ਉੱਠ ਖੜ ਜਾ ਹੁਣ, ਸੂਰਜ ਸਿਰ ਤੇ ਚੜ੍ਹ ਆਇਆ, ਏਦੂ ਬਾਅਦ ਚ ਉੱਠਣਾ, ਧੁੱਪ ਚੜ ਗਈ। ਉੱਠ ਜਾ ਹੁਣ, ਸੂਰਜ ਸਿਰ ਤੇ ਚੜ੍ਹ ਆਇਆ, ਫਿਰ ਦੁਪਹਿਰਾ ਹੋ ਗਿਆ। ਕਿੱਥੇ ਆਮਲੀਆਂ ਦੇ ਫਸਾਤੀ।
ਆ ਮੇਰੇ ਸਹੁਰੇ ਦੀ, ਮੈਨੂੰ ਕਿਉਂ ਵਿੱਚ ਘਸੀਟਿਆ? ਮੈਂ ਕੀ ਮਾੜਾ ਕਰਤਾ ਤੇਰਾ? ਮਾਰ ਕੇ ਘੋਟਣਾ ਗੋਡਾ ਕੱਢ ਦੂੰ।
ਓਏ ਯਾਰ, ਮੈਂ ਤੈਨੂੰ ਕੀ ਆਖਿਆ? ਤੂੰ ਅਮਲੀ ਨੂੰ ਕਹਿ ਦੇ ਯਾਰ, ਜੇ ਕੁਝ ਕਹਿਣਾ ਉਹ ਆਪੇ ਕਰ ਦੂਗਾ, ਮੈਨੂੰ 10 ਮਿੰਟ ਸੌਂ ਜਾਣ ਦੇ।
ਮੈਂ ਨੀ ਆਮਲੀ ਨੂੰ ਬੁਲਾਉਂਦੀ ਹੈਗੀ, ਤੂੰ ਆਪ ਹੀ ਕਰ ਲੈ ਜਿਹੜਾ ਕੁਛ ਕਰਨਾਗਾ, ਉਹ ਨੀ ਪਤਾ ਕਿੱਥੋਂ ਬੋਲੂਗਾ।
ਮੈਨੂੰ ਹੀ ਘਰੋਂ ਜਾਣਾ ਪਊਗਾ। ਸਾਰਾ ਦਿਨ ਸੂਈ ਕੁੱਤੀ ਵਾਂਗੂ ਪਈ ਰਹਿੰਦੀ ਆ ਮਗਰ, ਐਵੇਂ ਮੇਰੇ ਤੋਂ ਸੌਦਾ ਲੱਗ ਜੂਗਾ ਇਹਨੂੰ। ਭੈਣ ਮਰਾਵੇ ਖੜਾ ਰਹਿ ਕੇ ਕੰਮ ਇਹਨਾਂ ਦਾ। ਰਿਸ਼ਤਾ ਦਾ ਕੀ ਕਰਾਉਣਾ ਸੀ, ਸਾਰਾ ਦਿਨ ਲੜੀ ਜਾਂਦੇ ਰਹਿੰਦੇ ਹੈਗੇ।
ਰੋਟੀ ਬਣ ਗਈ ਓਏ?
ਹਾਂ ਯਾਰ, ਖਾਣਾ ਮਿਲਣਗੇ ਫੁਲਕੇ ਤੈਨੂੰ।
ਅੱਛਾ। ਲਿਆਓ ਪੁੱਤ, ਰੋਟੀ ਲਿਆਓ ਓਏ।
ਇੱਕ ਵਗ ਗਿਆ, ਇੱਕ ਆ ਗਿਆ, ਇਹਨਾਂ ਦਾ ਸਿਆਪਾ ਹੀ ਲੋਟ ਆਉਂਦਾ ਹੈਗਾਗਾ। ਉਹ ਪਈਆਂ ਨੇ ਕੱਲ ਰਾਤ ਵਾਲੀਆਂ ਰੋਟੀਆਂ, ਕੰਧੋਲੀ ਤੇ ਚੱਕ ਕੇ ਖਾ ਲਓ, ਆਮਲੀ ਚਟਨੀ ਕੁੱਟ ਗਿਆ।
ਇਹ ਆਪਣੇ ਬਾਰੇ ਮੁੰਡਾ ਵਿਆਹਿਆ ਸੀਗਾ, ਉਹ ਵੀ ਕੁੱਤ ਕਲੇਸ਼ ਰਹਿ ਗਿਆ। ਆਮਲੀ ਨੂੰ ਸਾਲੇ ਨੂੰ ਕੋਈ ਕੁੜੀ ਨਹੀਂ ਦਿੰਦਾ, ਨਹੀਂ ਉਹਨੂੰ ਵੇਲ ਗਏ।
ਸੋਡੇ ਮੈਂ ਪਤਾ ਨਹੀਂ ਕਿਵੇਂ ਫਸ ਗਈ, ਸੋਡੂ ਆਮਲੀਆਂ ਨੂੰ ਤਾਂ ਕੋਈ ਹੋਰ ਨਾ ਕਿਤੇ ਡੋਲਾ ਦੇ ਦੇ।
ਮੇਰੇ ਹਿੱਸੇ ਦੀ ਜ਼ਮੀਨ ਤਾਂ ਤੁਸੀਂ ਬਾਲੀ, ਕਹਾਂ ਮੈਂ ਗੁਰਦੁਆਰੇ ਵਗ ਜਾ ਹੁਣ ਭਾਈ।
ਦੇ ਯਾਰ ਦਾ ਭਈਆਂ ਦਾ ਸਿਆਪਾ ਆ ਪੈ ਗਿਆ, ਨਹੀਂ ਤਾਂ ਆਪਾਂ ਹੋਰ ਭਈਆ ਭੁਈਆ ਰਾਣੀ ਨਾਲ ਕਰਾ ਲੈਂਦੇ ਰੇ।
ਕਿਵੇਂ ਅਮਲੀਆ?
ਹਾਂ ਠੀਕ ਆ, ਕਿਵੇਂ ਆ?
ਕਿਵੇਂ ਦੁਖੀ ਜਿਹੇ ਵਾਲਾ ਹੋ ਰਿਹਾ?
ਓਏ ਦੁਖੀ ਭਰਾਵਾ, ਜਿਹਦੇ ਪਹਿਲਾਂ ਛੋਟੇ ਵਿਆਹੇ ਜਾਣ ਉਹ ਦੁਖੀ ਹੁੰਦੇ ਹੁੰਦੇ ਆ।
ਬਹਿ ਜਾ, ਆ ਜਾ। ਹੋ ਯਾਰ, ਇਹ ਤਾਂ ਹੈਗਾ ਨਾ, ਤੇਰੇ ਨਾਲ ਵੀ ਧੱਕਾ ਹੋ ਗਿਆ ਨਾ ਅਮਲੀਆ। ਉਰੇ ਬਹਿ ਜਾ, ਆ ਜਾ।
ਉਹ ਬੈਠੇ ਆ ਬਸ ਯਾਰ।
ਛੋਟੇ ਵਾਲਾ ਯਾਰ ਪਹਿਲਾਂ ਵਿਆਹ ਤਾਂ ਯਾਰ, ਹਨਾ?
ਉਹ ਹੁਣ ਹੋਰ ਕੀ ਕਰੀਏ ਯਾਰ, ਜੇ ਤਾਂ ਬੋਲਦੇ ਆਂਗੇ ਘਰੇ ਕੰਜਰ ਦਾ ਰੋਟੀ ਖਾਣੀ ਆ, ਲੜਾਈ ਹੁੰਦੀ ਆ, ਹੁਣ ਕਰੀਏ ਕੀ ਦੱਸ।
ਨਹੀਂ, ਛੋਟਾ ਸੀ ਤੇਰੇ ਤੋਂ, ਤੂੰ ਤਾਂ ਕੰਮ ਵੀ ਇੰਨਾ ਕੀਤਾ ਤੂੰ ਤਾਂ। ਹੁਣ ਗੱਲ ਸੁਣ ਮੇਰੀ, ਤੂੰ ਮੈਂ ਭਰਜਾਈ ਨੂੰ ਕਰ ਆਪਦੀ ਨੂੰ, ਉਹਦੇ ਨਾਲ ਕੰਮ ਕਰਾਇਆ ਕਰ ਪੂਰਾ, ਉਹਦੇ ਨਾਲ ਵਧੀਆ ਬੋਲ ਚਾਲ ਰੱਖ, ਵਿਆਹ ਕਰਾ ਦੂ ਤੇਰਾ।
ਕੀ ਕਹੀਏ ਯਾਰ, ਓਏ ਕੰਮ ਕਰਾਉਣੇ ਆ ਭਰਾਵਾ, ਖਾਣ ਨੂੰ ਪੈਂਦੇ ਆ ਕੁਛ ਜੇ ਕਹਿ ਦਈਏ।
ਉਹ ਕੁਛ ਨਹੀਂ ਹੁੰਦਾ, ਤੇਰਾ 5-5 ਦੇ ਕੇ ਵਿਆਹ ਕਰਾ ਲਾ ਆਪਦਾ, ਵਿਆਹ ਤਾਂ ਹੋ ਜੂ।
ਦੇਖਾਂਗੇ ਜਦੋਂ ਤੇਰੀ ਵੀ ਮੰਨ ਕੇ ਦੇਖ ਲਾਂਗੇ ਕੀ ਆ ਦਾਲ ਗਲ ਜੇ।
ਹੁਣ ਕੀਰਾ ਕੀਰਾ ਦੇਖ ਲੈ, ਕੁਛ ਨਹੀਂ ਹੁੰਦਾ, ਕਿਰਾ ਰੋਟੀਆਂ ਪੱਕਦੀਆਂ ਹੋਣਗੀਆਂ, ਫਿਰ ਭਾਵੇਂ ਆਡੂ ਜੀ।
ਚੱਲ ਦੇਖਦੇ ਆਂਗੇ।
ਪੂਰਾ ਹੋ ਰਿਹਾ, ਕੁਛ ਨਹੀਂ ਹੁੰਦਾ, ਬੋਲੀ ਜਾਇਆ ਕਰਨ ਦੇ ਉਹਨਾਂ ਨੂੰ, ਇੱਕ ਚਮਚਾ ਵੱਧ ਲਾ ਲਿਆ ਕਰ, ਬਿਰਤੀ ਜੋੜ ਲਿਆ ਕਰ ਰੱਬ ਨਾਲ।
ਕੋਈ ਨਾ ਕੋਈ। ਓਏ ਹੋਰ ਯਾਰ, ਮਾਲ ਵੀ ਮੁੱਕਿਆ ਪਿਆ ਕੰਜਰ ਦਾ, ਰੁਪਈਏ ਨਹੀਂ ਦਿੰਦਾ। ਇੱਕ ਤਾਂ ਛੋਟਾ ਸਾਡੇ ਵਾਲਾ, ਤੈਨੂੰ ਪਤਾ ਕਬੀਲਦਾਰੀ ਉਹਦੇ ਹੱਥ ਹੈਗੀ ਸਾਰੀ।
ਇਹ ਤਾਂ ਹੈਗਾ। ਤੂੰ ਐ ਕਰ, ਭਰਜਾਈ ਨਾਲ ਮਿੱਠਾ ਹੋ ਕੇ ਨਾ ਵਿਆਹ ਕਰਾ ਲੈ ਕਿਰਾ,
ਚੱਲ ਦੇਖਦੇ ਆਂਗੇ ਫਿਰ, ਤੇਰੀ ਗੱਲ ਵੀ ਮੰਨ ਕੇ ਦੇਖ ਲੈਨੇ ਆ।
ਵਧੀਆ ਹੈਗਾ ਨਾ, ਘਰ ਚੱਲਦਾ ਹੋ ਜੂ ਤੇਰਾ।
ਅੱਜ ਫਿਰ ਖਾ ਕੇ ਨਾ ਰਾਸਤਾਂ ਨਾਲ ਦਾ ਚਮਚਾ ਤੇ ਫਿਰ ਦਿਲ ਜਾ ਖੜ ਜਾਂਦਾ, ਕਹਿਣਾ ਦਿਲ ਕਰੜਾ ਜਾ ਕਰਕੇ।
ਹੋਰ ਪੈਰ ਕੱਢਦੀ ਬੰਪ ਮਾਰ ਮਾਰ ਜਾਵਾਂ, ਕੁਛ ਨਹੀਂ ਹੁੰਦਾ।
ਕੋਈ ਨਾ ਕੋਈ ਨਾ।
ਮੇਰੇ ਤਾਂ ਸਾਰੇ ਸੂਟ ਪੁਰਾਣੇ ਹੋ ਰਹੇ, ਮੈਨੂੰ ਸੂਟ ਦਵਾ ਕੇ ਲਿਆ। ਜਿੱਦਣ ਦੀ ਮੈਂ ਇੱਥੇ ਆਈ ਹਾਂ, ਨਾ ਕੱਚਾ ਜਿਹਦਾ ਖਾ ਕੇ ਦੇਖਿਆ ਨਾ ਪਹਿਨ ਕੇ ਦੇਖਿਆ।
ਚੱਲ ਪਹਿਲਾਂ ਤੇਰੀ ਚੱਲਦੇ ਆ, ਪਾਣੀ ਪੀ ਕੇ ਤੇਰਾ ਮੱਥਾ ਡੰਮਾ। ਚੱਲ ਤੁਰ, ਮੈਂ ਕੱਢਦਾ ਮੋਟਰਸਾਈਕਲ। ਆ ਜਾ ਹੁਣ ਛੇਤੀ।
ਦੀਂਦਾ ਹੀ ਨਹੀਂ ਕੋਈ। ਆ ਬਾਪੂ ਦੀਂਦੇ ਨਹੀਂ ਕੋਈ, ਕਿੱਧਰ ਗਏ ਸਾਰੇ?
ਉਹ ਪਤਾ ਨਹੀਂ ਕਿੱਧਰ ਗਏ ਨੇ, ਸੁੱਪ ਸੁੱਪ ਕਰਨ ਗਏ ਨੇਗੇ, ਕੁਛ ਸੁੱਪ ਸੁੱਪਂ ਕਹੀ ਜਾਂਦੇ ਸੀਗੇ, ਦੋਨੇ ਟੱਪ ਗਏ। ਹੁਣ ਕੀ ਕਰੀਏ, ਆਪਾਂ ਤਾਂ ਰੋਟੀ ਖਾਣੀ ਆ ਛੇਰਾ, ਬੋਲਦੇ ਆ ਤਾਂ ਫਿਰ ਗਲ ਪੈਂਦੇ ਆ।
ਪੈਸਾ ਖਰਾਬ ਕਰਦੇ ਫਿਰਦੇ ਆ। ਉਹ ਪੈਸਾ ਖਰਾਬ ਕਰਨਾ, ਗੱਲ ਤਾਂ ਉਹੀ ਆ ਯਾਰ।
ਰੋਟੀ ਖਾ, ਹਾਂ ਪੈਸਾ ਖਰਾਬ ਕਰਦਾ ਮੇਰਾ ਸ਼ੇਰ। ਬਹਿ ਜਾ, ਚਾਹ ਕਰ ਲਾ।
ਬਾਪੂ ਨੂੰ ਪੁੱਛਾਂ ਦੇ ਕਿਰਾਂ ਭੁੱਕੀ ਵਾਰ। ਉਹ ਬਾਪੂ ਮੈਂ ਤਾਂ ਐ ਕਹਿਣਾ ਤੈਨੂੰ, ਜਦੋਂ ਇਹ ਖਰਚਾ ਕਰਦੇ ਫਿਰਦੇ ਆ, ਆਪਾਂ ਮੰਗਾ ਲੈਨੇ ਆ ਕਿਲੋ ਰਾਸਤਾਂ ਨਾਲ ਹੀ।
ਹੂੰ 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 ਯਾਰ ਰੋਟੀ ਦਾ ਤਾਂ ਚੋਰਾ ਹੋ ਰਿਹਾ ਹੈਗਾ, ਰਾਸਤੇ ਨਾਲ ਹੀ ਕਿੰਨਾ ਕੁ ਚਿਰ ਖਾਵੇਂਗਾ ਤੂੰ? ਰੋਟੀ ਮਿਲ ਜੇ ਉਹੀ ਬਹੁਤ ਹੈਗੀ।
ਉਹ ਜਦੋਂ ਉਹ ਖਰਚਾ ਕਰਦੇ ਫਿਰਦੇ ਆ, ਕੀ ਕਰਦੇ ਆ ਸ਼ਾਪਿੰਗਾਂ ਸੁਪਿੰਗਾਂ ਪਤਾ ਨਹੀਂ, ਫਿਰ ਆਪਾਂ ਵੀ ਮੈਂ ਤਾਂ ਕਹਿਣਾ ਮੰਗਾ ਲੈਂਦੇ ਕਿਲੋ ਫਿਰ।
ਉਹ ਰੋਟੀ ਮਿਲ ਜੇ ਮੇਰਾ ਸ਼ੇਰ ਉਹੀ ਬਹੁਤ ਹੈਗਾ, ਆਰਾਮ ਆਰਾਮ ਕਰ ਲਿਆ ਕਰ।
ਚੰਗਾ ਯਾਰ, ਤੂੰ ਨਾ ਕਿਸੇ ਗੱਲ 'ਚ ਹਾਂ ਭਰੀ।
ਹੋਰ
ਲੈ ਬਾਪੂ ਬੈਠਾ ਹੋਇਆ ਕਰ, ਚਾਹ ਵੀ ਕੰਡੇ ਵਾਲੀ।
ਲੈ ਸ਼ੇਰਾ, ਲੈ ਸ਼ੇਰਾ।
ਆ ਗਿਆ ਬਾਪੂ, ਦੇਖ ਲਾ। ਓਏ ਕਿਹੜੇ ਸੱਪ ਦਾ ਮੱਥਾ ਟੇਕਣ ਗਏ ਸੀ ਉਹ ਤੁਸੀਂ?
ਕਿਹੜਾ ਸੱਪ?
ਆ ਬਾਪੂ ਕਹਿੰਦਾ ਇਹ ਸੱਪ ਸੁੱਪ ਕੀ ਕਰ ਪਤਾ ਨਹੀਂ ਕੀ ਗਏ ਆ।
ਉਹ ਕਹਿੰਦੇ ਜੇ
ਓਏ ਸੱਪ ਨੀ ਯਾਰਾ, ਤੂੰ ਵੀ ਵੱਧ ਖਾ ਲੈਣਾ, ਤੈਨੂੰ ਪਤਾ ਹੀ ਨਹੀਂ ਲੱਗਦਾ। ਸ਼ਾਪਿੰਗ ਕਰਨ ਗਏ ਸੀਗੇ,
ਗਏ ਸੀ ਸ਼ਾਪਿੰਗ ਕਰਨ, ਤੁਸੀਂ ਖਰਚਾ ਕਰੀ ਜਾਂਦੇ ਰਹਿਣੇ ਹੋਗੇ ਫਾਲਤੂ ਦਾ ਉਹੀ।
ਸਾਰਾ ਦਿਨ ਉਹ ਕੀ ਹੁੰਦਾ ਪੁੱਤ ਸ਼ਾਪਿੰਗ?
ਉਹ ਕੱਪੜੇ ਦਵਾ ਕੇ ਲਿਆਂਦੇ ਆ ਬਾਪੂ ਤੇਰੀ ਨੂੰਹ ਨੂੰ।
ਉਹ ਮਸਾਂ ਘਰ ਚਲਾਇਆ ਤੁਸੀਂ, ਖਰਚਾ ਕਰ ਕਰਕੇ ਸਾਰਾ ਉਹ ਕਰਦੇ ਹੋਗੇ ਯਾਰ, ਦਬਾਉਣੇ ਆ।
ਉਹ ਫਿਰ ਕੱਪੜੇ ਤਾਂ ਦਵਾਉਣੀ ਆ।
ਚਲੋ ਠੀਕ ਹੈ, ਵਗ ਜਾ।
ਉਹ ਵਗ ਜਾ ਚੰਗਾ ਯਾਰ, ਇੱਥੇ ਹੋਰ ਉਹ ਕਹਾਂਗਾ ਤੂੰ।
ਸਾਰਾ ਦਿਨ ਤੁਹਾਡੇ ਕੱਪੜੇ ਨਹੀਂ।
ਉਹ ਮੁੰਡਿਆ, ਇਹਨੂੰ ਤਾਂ ਛਾਵੇਂ ਲਾ ਦੇ, ਪਿਓ ਨੂੰ ਧੁੱਪੇ ਮੱਚੀ ਜਾਂਦਾ, ਪੈਸੇ ਲੱਗੇ ਆ।
ਉਹ ਲਾ ਦਿੰਨਾ ਯਾਰ।
ਇਹਨੂੰ ਛਾਵੇਂ ਲਾ ਦੇ।
ਨਾ ਸ਼ਾਪਿੰਗਾਂ ਕਰ ਲਈਆਂ, ਉਹੀ ਬਹੁਤ ਆ।
ਓਏ ਤੂੰ ਖਾ ਵੱਧ ਲੈਨਾ ਗਾ, ਮੁੜ ਕੇ ਬੋਲੀ ਜਾਂਦਾ, ਪਚਦੀ ਹੈ ਨਹੀਂ ਤੇਰੇ।
ਪਚਨ ਨੂੰ ਤਾਂ ਅਸੀਂ ਨਾ ਜ਼ਹਿਰ ਵੀ ਬਚਾ ਲਈਏ, ਸੋਡੇ ਵਾਲੇ ਲੀਵਰ ਨਹੀਂ ਹੈਗੇ, ਸਟੀਲ ਦੇ ਲੱਗੇ ਹੋਏ ਹੈਗੇ।
ਪਤਾ ਹੈ ਮੈਨੂੰ ਤੇਰੇ ਸਟੀਲ ਵਾਲੇ ਲੀਵਰਾਂ ਦਾ।
ਆਹੋ, ਆਪ ਤਾਂ ਤੁਸੀਂ ਕੱਪੜੇ ਲਿਆਉਂਦੇ ਫਿਰਦੇ ਹੋ ਡੇਲੀ, ਤੇ ਸਾਨੂੰ ਦੀਵਾਲੀ ਵੇਲੇ ਦੇ ਕੇ ਇੱਕ ਕੁੜਤਾ ਪਜਾਮਾ ਮੱਥਾ ਡੰਮ ਦਿੰਦੇ ਹੋ ਸਾਡਾ।
ਅੱਛਾ, ਤੇ
ਮੈਨੂੰ ਤਾਂ ਰੁਪਈਏ ਦੇ ਅੜੀ, ਮੈਂ ਤਾਂ ਆਪ ਆਪਦਾ ਸਮਾਨ ਮੁੱਕਿਆ ਪਿਆ, ਸਮਾਨ ਲਿਆਉਣਾ ਗਾ।
ਮੇਰੇ ਕੋਲੇ ਨਹੀਂ ਰੁਪਈਏ ਰਪੂਏ ਹੈਗੇ ਤੈਨੂੰ ਦੇਣ ਵਾਸਤੇ।
ਰੁਪਈਏ ਕਿਵੇਂ ਨਹੀਂ ਹੈਗੇ? ਫਿਰ ਮੈਂ ਜ਼ਮੀਨ ਵੇਚ ਦੂੰਗਾ, ਫਿਰ ਆਪਦੇ ਹਿੱਸੇ ਦੀ, ਫੇਰ ਐਂ ਲੋਟ ਆਊਗਾ ਕੰਮ।
ਤੈਨੂੰ ਬਕਾਊਂ ਜ਼ਮੀਨ, ਖੜ ਜਾ।
ਮੈਂ ਫਿਰ ਹੁਣ ਤੂੰ ਮੈਨੂੰ ਦਿੰਦਾ ਨਹੀਂ ਹੈਗਾ ਰੁਪਈਏ।
ਲੈ ਕਾਮਲਿਆ, ਤੂੰ ਤਾਂ ਮੇਰਾ ਲਾਡਲਾ ਜੇਠ ਆਂਗਾ, ਦਿਓਰਾਂ ਵਰਗਾਂਗਾ। ਐ ਤੈਨੂੰ ਚਾਹ ਕਰਕੇ ਦੇਵਾਂ, ਐਵੇਂ ਨੀ ਲੋਕਾਂ ਪਿੱਛੇ ਲੱਗੀਦਾ।
ਕਾਹਨੂੰ ਭਾਈ, ਇਹ ਲੋਟ ਹੀ ਨਹੀਂ ਆਉਂਦਾ ਐ।
ਕਾਮਲਿਆ, ਐ ਨਾ ਬੋਲਿਆ ਕਰ ਤੂੰ, ਕਿਤੇ Amali ਜ਼ਮੀਨ ਵੇਚ ਦੇ।
ਐਂ ਕਿਤੇ ਹੋਰ ਨਾ ਵੇਚਦੇ, ਕੱਲ ਨੂੰ ਕੁਛ ਉਹ ਹੋਰ ਕਹੂਗਾ।
ਚੱਲ ਚੰਗਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਭਰਜਾਈ, ਜਦੋਂ ਤੂੰ ਮੈਨੂੰ ਇੰਨਾ ਮਿੱਠਾ ਬੋਲਦੀ ਹੈ ਨਾ, ਉਦੋਂ ਤਾਂ ਮੈਨੂੰ ਐਂ ਲੱਗਦਾ ਵੀ ਮੈਂ ਭਾਈ ਨੂੰ ਛੱਡ ਕੇ ਨਾ ਸਾਰੀ ਜ਼ਮੀਨ ਆਪਦੇ ਹਿੱਸੇ ਦੀ ਤੇਰੇ ਨਾਲ ਲਵਾ ਦਿਆਂ। ਪਰ ਇੱਕ ਗੱਲ ਹੋਰ ਆ, ਵਿਆਹ ਤਾਂ ਮੈਂ ਤਾਂ ਕਰਾਉਣਾਗਾ ਵੀ ਗਾਹਾਂ ਨਾ ਪੀੜ੍ਹੀ ਵਧ ਜਾਂਦੀ ਹੈ। ਜੇ ਕਿਤੇ ਤੂੰ ਆਪਦੀ ਭੈਣ ਦਾ ਰਿਸ਼ਤਾ ਮੈਨੂੰ ਕਰਾ ਦੇ ਤਾਂ ਮੈਂ ਰਾਣੀ ਹਾਰ ਕਰਾ ਕੇ ਦੇਵਾਂ ਤੈਨੂੰ।
Amali, ਤੂੰ ਹੁਣ ਰਿਸ਼ਤਾ ਕਰਾ ਕੇ ਕਰਨਾ ਵੀ ਕੀ ਆ, ਤੈਨੂੰ ਸਾਰਾ ਕੁਝ ਤਾਂ ਮਿਲੀ ਜਾਂਦਾ ਹੈਗਾ।
ਉਹ ਭਾਈ, ਮੈਂ ਤੁਹਾਨੂੰ ਦੱਸੀ ਤਾਂ ਜਾਨਾ ਵੀ ਪੀੜ੍ਹੀ ਅੱਗੇ ਵਧ ਜਾਂਦੀ ਹੁੰਦੀ ਆ, ਹੋਰ ਤਾਂ ਕੁਛ ਨਹੀਂ ਹੈਗਾ।
ਓਏ ਅਮਲੀਆ, ਉਰੇ ਆ।
ਹਾਂ, ਦੱਸ।
ਤੂੰ ਮੰਗਾ ਲਾ ਸਮਾਨ ਜੇ ਮੰਗਾਉਣਾ ਹੈ, ਅੱਧਾ ਕਿਲੋ ਮੰਗਾ ਲਾ, ਮੈਂ ਪੈਸੇ ਦੇ ਦੂੰਗਾ ਉਹਨੂੰ। ਚੱਲ।
ਅੱਧਾ ਅੱਧਾ ਕਿਲੋ ਨਾਲ ਨਹੀਂ ਸਰਦਾ, ਮੈਂ ਤਾਂ ਕਿਲੋ ਮੰਗਾਊਂਗਾ।
ਉਹ ਕਿਲੋ ਵੀ ਤੂੰ ਦੋ ਦਿਨ ਹੀ ਪਾਉਣਾ ਹੈਗਾ।
ਤੇ ਫਿਰ ਅੱਧਾ ਕਿਲੋ ਦਾ ਇੱਕ ਦਿਨ ਹੀ ਕੱਟੂ ਫਿਰ।
ਤੂੰ ਐ ਕਰ ਫਿਰ ਚੰਗਾ, ਮੈਂ ਪੈਸੇ ਦੇ ਦੂੰ, ਮੰਗਵਾ ਲਾ ਉੱਥੋਂ। ਤੇ ਨਾਲੇ ਜਿਹੜੀ ਸਬਜ਼ੀ ਲਾਈ ਸੀ, ਕਿੱਡਾ ਕਿੱਡਾ ਕਾਕਾ ਮੈਂ ਖੇਤ ਗੇੜਾ ਮਾਰ ਕੇ ਆਇਆ ਸੀ, ਸਬਜ਼ੀ ਨਹੀਂ ਹੋਣੀ, ਉਹ ਲਿਆ ਹੀ, ਇਹ ਵੀ ਲਿਆਈ, ਨਾਲੇ ਖੇਤ ਜਾ।
ਮੈਂ ਸਮਾਨ ਮੰਗਾਉਣਾ, ਫਿਰ ਰੁਪਈਏ ਦੇ ਦੀ ਉਹਨੂੰ ਤੂੰ।
ਮੈਂ ਆਪੇ ਦੇ ਦੂੰਗਾ, ਤੂੰ ਜਾ।
ਆਹੋ, ਐਂ ਲੋਟ ਆਉਣਗੇ ਇਹ। ਕੰਜਰ ਦਾ ਬਲੈਕ ਆ ਵੀ ਨਹੀਂ ਆਇਆ, ਸਰੀਰ ਟੁੱਟੀ ਜਾਂਦਾ ਯਾਰ। ਪਤਾ ਨਹੀਂ ਕਦੋਂ ਗਾਊਗਾ, ਮਸਾਂ ਤਾਂ ਮੰਨਿਆਗਾ ਛੋਟਾ।
ਕਹਿੰਦਾ ਲੈ ਲਾ ਸਮਾਨ, ਚੱਲ ਚੱਲ ਦੇਖਦੇ ਆਂ, ਅੱਜ ਤਾਂ ਹੀ ਜਾਊਗਾ।
ਕਹਿੰਦਾ ਤਾਂ ਉਰੀ ਸੀ ਅਮਲੀ ਆ, ਕਿੱਥੇ ਬੈਠਾ ਕਿਤੇ
ਓਏ ਆ ਜਾ ਆ ਜਾ, ਮੁੰਡੇ ਦੇ ਇੰਨਾ ਟਾਈਮ ਲਾਉਂਦੇ ਹੁੰਦੇ ਆ, ਇੱਧਰ ਕੋਈ ਦੇਖ ਨਾ ਲਵੇ, ਪੜਦੇ ਜੇ ਨਾਲ ਫੜਾ ਦੇ।
ਬੈਠਾ ਤਾਂ ਦੇਖ ਕਿੱਥੇ ਅਮਲੀਆ।
ਓਏ ਪੜਦੇ, ਉਹ ਪੈਸੇ ਤੈਨੂੰ ਛੋਟਾ ਦੇ ਦੂ ਸਾਡੇ ਵਾਲਾ, ਉਹਨੂੰ ਕਹਿ ਤਾ ਮੈਂ।
ਪੈਸੇ ਦੇ ਪਹਿਲਾਂ। ਉਹ ਯਾਰ ਤੁਸੀਂ ਪਹਿਲਾਂ ਡੇਢ ਮਹੀਨੇ ਬਾਅਦ ਦਿੱਤੇ ਆ ਯਾਰ, ਆਹ ਗੱਲ ਹੁੰਦੀ ਆ, ਮੈਂ ਐਡੀ ਦੂਰੋਂ ਸਮਾਨ ਫੜਾਉਣਾ ਸਪੈਸ਼ਲ ਤੇਰਾ।
ਉਹ ਕੋਈ ਨਾ ਤੂੰ ਦੇ ਦੇ, ਮਹਾ ਛੋਟਾ ਦੇਊਗਾ ਤੈਨੂੰ ਰੁਪਈਏ, ਉਹਨੇ ਮੈਨੂੰ ਕਿਹਾ ਹੈਗਾ ਫੜ ਕੇ ਲੈ ਜੀ ਰੁਪਈਏ ਉਹ ਤੋਂ।
ਕਹਿ ਦੀ ਉਹਨੂੰ ਫਿਰ। ਲੈ ਫੜ,
ਚੰਗਾ
ਉਹਨੂੰ ਕਹਿ ਦੀ ਦੇ ਦੂ ਟਾਈਮ ਤੇ ਨਾਲੇ।
ਓਏ ਦੇਊਗਾ ਮਹਾ, ਕੋਈ ਨਾ, ਚੰਗਾ ਫਿਰ।
ਹਾਂ, ਬੰਦੇ ਬੇਕਾਰ ਹੀ ਹੋ ਤੁਸੀਂ। ਪਹਿਲਾਂ ਵੀ ਡੇਢ ਮਹੀਨੇ ਦਾ ਕਰਾਰ ਕਰਕੇ, ਉਹ 10 ਦਿਨਾਂ ਦਾ ਕਰਾਰ ਕਰਕੇ ਡੇਢ ਮਹੀਨੇ ਬਾਅਦ ਦਿੱਤੇ ਪੈਸੇ।
ਤੇ ਨਾਲ ਲੈ ਜੀ ਆਪਣੀ।
ਉਹ ਬੁੜੇ ਨੂੰ ਵੀ ਨਾ ਪਤਾ ਲੱਗ ਜੇ ਕਿਤੇ, ਸਮਾਨ ਇੱਥੇ ਹੀ ਨੱਪ ਦਿੰਨੇ ਆ ਆਪਾਂ, ਬਾਅਦ ਚ ਕੱਢ ਲਾਂਗੇ ਇੱਥੋਂ।
ਕੀ ਕਰੀ ਜਾਂਦਾ ਛੋਰਾ ਓਏ?
ਉਹ ਕੁਛ ਨੀ ਬਾਪੂ, ਇਹਦਾ ਬਿੱਲੀ ਦੇਖਦਾ ਸੀ ਮੈਂ, ਬਿੱਲੀ।
ਬਿੱਲੀ ਦੇ ਕੇ ਕੋਈ ਬਹਿਬਤਾ ਕਰਦੇ ਹੋ ਲੱਗਦਾ ਮੈਨੂੰ, ਲੱਗਦਾ ਹੈਗਾ ਤੁਸੀਂ ਇਹਦਾ ਰੋਜ਼ ਤੂੜੀ ਜੀ ਚ ਤੁਰਿਆ ਫਿਰਦਾ ਰਹਿਣਾਗਾ।
ਉਹ ਨਾ ਨਾ, ਉਹ ਨਾ ਨਾ ਬਾਪੂ, ਮੈਨੂੰ ਐ ਮੀਟ ਖਵਾ ਦਿੰਦਾ ਤੈਨੂੰ।
ਮੀਟ ਕਿਹੜੇ ਮੀਟ ਖਵਾਓਗੇ ਤੁਸੀਂ? ਮੈਨੂੰ ਲੱਗਦਾ ਬਹਿਬਤਾ ਕਰਦੇ ਹੋ ਤੁਸੀਂ ਇੱਥੇ ਵੜ ਕੇ।
ਉਹ ਬਾਪ ਦਾ ਕੰਮ, ਬਿੱਲੀ ਚੜ ਗਈ ਇੱਧਰ।
ਹੈਂ, ਇਹਦਾ ਨੱਪਿਆ ਨੁੱਪਿਆ ਲੱਗਦਾ ਮੈਨੂੰ ਤੁਹਾਡਾ।
ਉਹ ਨਹੀਂ ਨੱਪਿਆ ਕੁਛ, ਤੂੰ ਆ ਜਾ, ਐਵੇਂ ਨਾ ਸ਼ੱਕ ਕਰੀ ਜਾਇਆ ਕਰ।
ਹੈਂ, ਸਾਰਾ ਦਿਨ ਇਹੀ ਕੰਮ ਹੈ ਤੇਰੇ ਕੋਲੇ।
ਉਹ ਨਹੀਂ,
ਤੁਸੀਂ ਆ ਝੋਨੇ ਤੇ ਹਲਦੀ ਵਾਲੀ ਉਹ ਕਰਤੀ ਸਪਰੇਅ ਜੀ?
ਹੋਰ ਜਰਾ ਬਾਲੀ ਤੁਸੀਂ ਕਰਤੀ ਤੇ ਨਾ, ਅਸੀਂ ਤਾਂ ਕੱਲ ਹੀ ਕਰੀ ਆ ਜੀ।
ਅਸੀਂ ਕਰਨੀ ਆ, ਸਾਡਾ ਤਾਂ ਆਪ ਪੈ ਰਿਹਾ ਰੋਗ ਜਿਹਾ, ਇਹ ਬਾਹਲਾ ਚੱਲੀ ਜਾਂਦਾ ਹੈਗਾ।
ਉਧਰਲੇ ਚ ਪੈ ਗਿਆ ਯਾਰ ਸਾਡੇ, ਅੱਜ ਤਾਂ ਆਪ ਕੱਲ ਕੀਤੀ ਅਸੀਂ।
ਬਾਹਲਾ ਚੱਲੀ ਜਾਂਦਾ, ਮੈਂ ਤਾਂ ਆਪ ਕਰਨੀ ਆ, ਦੇਖਦਾ ਮੈਂ ਵੀ ਕਰਦਾ ਯਾਰ। ਓਏ ਹਾਓ ਦੇਖ ਓਏ Amali ਕਿਵੇਂ ਫਿਰਦਾ ਧੱਕੇ ਖਾਂਦਾ ਗਰਮੀ ਚ।
ਉਹ ਭਰਾਵਾ ਇਹਦੀ ਤਾਂ ਜੂਨ ਹੀ ਕੱਟਣ ਆਇਆ ਤਾਂ। ਮੈਂ ਸਮਝਾਇਆ ਸੀ ਇਹਨੂੰ ਉਹਦੇ ਵੀ ਮੈਂ ਤੂੰ ਉਹ ਕਰਾ ਲਾ ਵਿਆਹ, ਬੋਲ ਮਾਰੀ ਇਹਨੂੰ ਉਹਦੇ
ਇਹਨਾਂ ਨਾਲ ਵੱਡਾ ਵਧੀਆ ਰਿਹਾ। Amali ਆ ਓਏ, ਓਏ Amali ਆ, ਉਰੇ ਆ।
ਮਾਰ ਕੇ ਮਾਰ ਕੇ ਪੰਪ ਭਰ ਲਈ ਬੁਲਾ ਲਾ ਜਾ, ਉਰੇ ਆ ਜਾ। ਕਿੱਧਰ ਫਿਰਦਾ ਦੁਪਹਿਰੇ ਦੁਪਹਿਰੇ?
ਉਹ ਯਾਰ ਸਬਜ਼ੀ ਜੀ ਬੀਜੀ ਸੀਗੀ, ਉਹ ਦੇਖਣ ਆਇਆ ਸੀਗਾ ਮੈਂ ਤਾਂ ਯਾਰ।
ਆ ਜਾ ਬਹਿ ਜਾ।
ਗਰਮੀ ਬਾਹਲੀ ਹੋ ਰਹੀ ਹੈ ਯਾਰ।
ਤੂੰ ਕਿੱਧਰ ਪੰਗੇ ਲੈਂਦਾ ਫਿਰਦਾ?
ਓਏ ਮੈਂ ਸਬਜ਼ੀ ਬੀਜੀ ਸੀ, ਉਹ ਦੇਖਣ ਆਇਆ ਸੀਗਾ ਯਾਰ।
ਤੂੰ ਕਿਹਦੇ ਵਾਸਤੇ ਬੀਜਦੀ ਸਬਜ਼ੀ?
ਓਏ ਬੀਜੀ ਆ, ਤੈਨੂੰ ਪਤਾ ਸਾਡੇ ਵਾਲਾ ਛੋਟਾ ਲੜੀ ਜਾਂਦਾ ਰਹਿੰਦਾ ਯਾਰ।
ਓਏ ਸੋਡੇ ਵਾਲਾ ਤਾਂ ਛੋਟਾ, ਤੈਨੂੰ ਜਿਹੜੀ ਉਹਦੇ ਗੱਲ ਕਹੀ ਸੀ ਕੀਤੀ ਉਹ?
ਉਹ ਮੈਂ ਤਾਂ ਕਹਿ ਤਾ ਘਰੇ ਹੂੰ ਤਾਂ, ਉਹ ਫਿਰ ਮੈਨੂੰ ਘਰੇ ਐਂ ਕਹਿ ਦਿੰਦੀ ਆ ਮੇਰੀ ਭਰਜਾਈ ਯਾਰ, ਕਹਿ ਦਿੰਦੀ ਆ ਤੂੰ ਕੀ ਕਰਨਾ ਵਿਆਹ ਕਰਾ ਕੇ, ਹੁਣ ਕਿਹੜਾ ਤੇਰਾ ਹੋਊਗਾ।
ਓਏ ਉਹ ਤਾਂ ਜਾਣ ਕੇ ਕਹਿ ਦਿੰਦੇ ਤੈਨੂੰ ਯਾਰ, ਤੂੰ ਉਹਨਾਂ ਨੂੰ ਐਂ ਕਹਿ ਦੇ, ਕਹਿੰਦੇ ਨਹੀਂ ਤਾਂ ਮੈਂ ਮੁੱਲ ਦੀ ਲੈ ਕੇ ਆਉਣਾ।
ਕਹਿੰਦੇ ਮੈਂ ਤਾਂ ਬੁੱਕ ਕਰ ਰੱਖੀ ਆ, ਆਪੇ ਹੀ ਵਿਆਹ ਕਰਾ ਦੂ ਉਹ।
ਮੈਂ ਤਾਂ ਉਹਨੂੰ ਆਖਿਆ ਸੀਗਾ, ਮੈਂ ਤਾਂ ਲੜਿਆ ਵੀ ਸੀ ਘਰੇ ਵੀ ਮੇਰਾ ਤਾਂ ਰਿਸ਼ਤਾ ਕਰਾਓ ਭਾਈ ਤੁਸੀਂ। ਮੈਂ ਤਾਂ ਉਹਨੂੰ ਆਖਿਆ ਸੀ ਵੀ ਤੇਰੀ ਭੈਣ ਦਾ ਰਿਸ਼ਤਾ ਕਰਾ ਦੇ ਮੈਨੂੰ। ਪਤਾ ਨਹੀਂ ਹੁਣ ਭਾਈ ਕੀ ਕਰਨੇ ਆ, ਦੇਖੋ ਫਿਰ।
ਉਹ ਤੈਨੂੰ ਤਾਂ ਜਾਣ ਕੇ ਸਬਜ਼ੀਆਂ 'ਚ ਵੜ ਰੱਖਿਆ, ਸਬਜ਼ੀ ਤੂੰ ਖਾਣੀ ਤਾਂ ਹੈ ਨਹੀਂ, ਖਾਣੇ ਤਾਂ ਚਟਨੀ ਹੋ ਤੁਸੀਂ, ਸਬਜ਼ੀ ਤਾਂ ਉਹ ਆਪ ਹੀ ਖਾ ਜਾਂਦੇ ਆ।
ਉਹੀ ਤਾਂ ਗੱਲ ਆ।
ਵਧੀਆ ਰਹੇਗਾ ਤੂੰ ਵਿਆਹ ਕਰਾ ਲਾ।
ਉਹ ਸਮਝਾ ਯਾਰ ਉਹਦੇ ਨੂੰ ਮੈਂ।
ਓਏ ਹੋਰ ਹੁਣ ਫਿਰ ਮੈਂ ਕਹਾਂ ਜਾ ਕੇ ਘਰੇ ਦੁਬਾਰੇ ਯਾਰ?
ਹੋਰ ਸਬਜ਼ੀ 'ਚ ਕੀ ਕਰਦੇ, ਉਹਦੇ ਘੰਟਾ ਪੈ ਜਾ ਘਰੇ ਵਗ ਜੀ ਫਿਰ।
ਹੋਰ ਘਰੇ ਆ ਕੇ ਕਹੇ ਉਹਨਾਂ ਨੂੰ ਦੁਬਾਰੇ।
ਤੂੰ ਖਾਣੀ ਨਹੀਂ ਕਰਨੀ ਨਾ ਤੇਰੇ ਜਵਾਕਾਂ ਨੇ ਖਾਣੀ ਆ।
ਹੋਰ ਯਾਰ, ਉਹ ਜਵਾਕ ਤਾਂ ਹੁਣ ਜੇ ਹੋਣ ਫੇਰ ਹੀ ਆ।
ਤੈਨੂੰ ਤਾਂ ਤੂੰ ਤਾਂ ਚਟਨੀ ਵੀ ਆਪ ਕੁੱਟਦਾ। ਇਹ ਤਾਂ ਕਹਿੰਦਾ ਵਿਆਹ ਕਰਾ ਲਾ ਤੇ ਜਵਾਕ ਹੋ ਜਾਣਗੇ, ਵਧੀਆ ਘਰ ਹੋ ਜੂ ਤੇਰਾ।
ਤੂੰ ਹੀ ਧੱਕੇ ਖਾਈ ਜਾ।
ਮੈਂ ਫਿਰ ਹੁਣ ਘਰੇ ਜਾ ਕੇ ਕਹਾਂ ਹਨਾ ਵੀ ਭਾਈ।
ਹੋਰ ਉਹੀ ਕੰਮ ਕਰਦਾ ਫਿਰਦਾ, ਤੈਨੂੰ ਵਧੀਆ ਜ਼ਮੀਨ ਆ ਜੂ ਤੇਰਾ ਹਿੱਸਾ।
ਇਹ ਤਾਂ ਹੈ ਯਾਰ ਹਨਾ, ਗੱਲ ਤਾਂ ਤੁਹਾਡੀ ਠੀਕ ਆ ਖੈਰ।
ਕਿਉਂ ਬਾਕੀ ਤੇਰਾ ਪਿਓ ਵੀ ਤੇਰੇ ਨਾਲ ਹੀ ਆ, ਇਹ ਤਾਂ ਉਹ ਅੱਡ ਹੋ ਜੂ ਫਿਰ ਆਪੇ ਹੀ।
ਹਾਂ, ਸਹੀ ਗੱਲ ਆ ਊਂ ਤਾਂ ਤੇਰੀ,
ਵਿਆਹ ਕਰਾ ਲਾ, ਕੁਛ ਨਹੀਂ ਹੁੰਦਾ।
ਨਹੀਂ ਤੇਰੀ ਜ਼ਮੀਨ ਲੈ ਜਾਣਗੇ ਉਹ, ਤੂੰ ਵਿਆਹ ਕਰਾ ਲਾ।
ਹੋਰ ਨਹੀਂ ਉਹੀ ਜੂਨ ਭੜਕਦਾ ਫਿਰਦਾ ਤੂੰ ਤਾਰੇ।
ਸਹੀ ਗੱਲ ਆ। ਫਿਰ ਹੁਣ ਮੈਂ ਘਰੇ ਕਹਿਣਾ ਜਾ ਕੇ ਵੀ ਭਾਈ ਮੈਨੂੰ ਤਾਂ ਰਿਸ਼ਤਾ ਕਰਾਓ ਤੇ ਨਹੀਂ ਮੈਂ ਲੈ ਕੇ ਆਊਂਗਾ ਫਿਰ ਹੋਰ ਕੋਈ।
ਉਰੇ ਘੰਟਾ ਪੈ ਕੇ ਵਗ ਜੀ ਉਰੇ, ਤੇ ਸਾਡੀ ਗੱਲ ਗੁੱਲ ਨਾ ਕਰੀ ਚੰਗਾ ਵੀ ਉਹ ਆਏ ਮਿਲੇ ਮੁਲੇ ਸੀ ਬਸ।
ਹਾਂ, ਮੈਂ ਦਮ ਲੈਣਾ ਫਿਰ ਉੱਥੇ ਬਹਿ ਕੇ। ਨਾ ਨਾ, ਐਂ ਤਾਂ ਨਹੀਂ ਮੈਂ ਕਹਿੰਦਾ, ਕੋਈ ਨਾ।
ਉਹੀ ਤੂੰ ਤਾਂ ਖਾਪਦਾ ਫਿਰਦਾ ਉਰੇ।
ਹੋਰ ਯਾਰ, ਧੱਕੇ ਲਿਖੇ ਆ ਕਰਮਾਂ 'ਚ ਕੰਜਰ ਦੇ
ਸਮਝਾਇਆ ਸੀ ਇਹਨੂੰ ਉਹਦੇ ਵੀ ਮੈਂ।
ਉਹ ਸਮਝਦਾ ਨਹੀਂ, ਤੂੰ ਹੀ ਧੱਕੇ ਖਾਈ ਜਾਂਦਾ ਗਰਮੀ 'ਚ।
ਖਾਈ ਜਾਂਦੇ ਆ।
ਵਿਆਹ ਕਰਾ ਕੇ ਘਰੇ ਬਹਿ ਜੇ ਚੰਗਾ, ਇਹਨਾਂ ਦਾ ਨਿਆਰੇ ਲੈਂਦਾ।
ਨਜ਼ਾਰੇ ਤਾਂ ਲੈਂਦੀ ਆ ਭਰਾਵਾ, ਨਾਲੇ ਵਿਆਹ ਕਰਾ ਲਿਆ, ਇਹਨੂੰ ਦਿੱਤੀ ਕੁਛ ਨਹੀਂ, ਰੋਟੀ ਵੀ ਨਹੀਂ ਮਿਲਦੀ ਇਹਨੂੰ।
ਹੋਰ ਇਹਨੂੰ ਹੀ ਖੇਤ ਤੋਰੀ ਫਿਰਦੇ ਆ। ਊਂ ਧੱਕੇ ਆ ਇਹਦੇ ਕਰਮ।
ਚੱਲ।
ਅੱਜ ਇੱਕ ਪਾਸਾ ਕਰਨਾ ਹੀ ਪਊਗਾ। ਪਰ ਇਹ ਕਿਵੇਂ ਕਰਨਾ ਤੁਸੀਂ ਭਾਈ, ਮੈਨੂੰ ਕਰਾਉਣਾ ਰਿਸ਼ਤਾ ਕਿ ਨਾ? ਫਿਰ ਨਹੀਂ ਮੈਂ ਤਾਂ 30-35 ਹਜ਼ਾਰ ਵਾਲੀ ਨੇਪਾਲਣ ਲੈ ਕੇ ਆਉਂਗਾ, ਢਾਬਿਆਂ ਤੋਂ ਮਿਲ ਜੂ ਵਾਧੂ।
ਨਾ ਨਾ ਜੇਠ ਜੀ, ਐ ਨਹੀਂ ਕਹਿੰਦੇ ਹੁੰਦੇ, ਮੈਂ ਅੱਜ ਹੀ ਕਰਦੀ ਆਂ ਦੀ ਪੇਕੇ ਗੱਲ, ਲੱਭਦੀ ਆਂ ਤੇਰੇ ਵਾਸਤੇ ਕੋਈ ਕੁੜੀ।
ਹਾਂ, ਮੈਂ ਤੁਹਾਨੂੰ ਦੱਸਦਾ ਭਾਈ, ਨਹੀਂ ਤਾਂ ਫਿਰ ਮੈਂ ਲੈ ਕੇ ਆਉਂਗਾ ਪਹਿਲਾਂ ਆਪਦਾ, ਫਿਰ ਤੁਸੀਂ ਆਖੋਗੇ ਵੀ ਜ਼ਮੀਨ ਸਾਡੀ ਐਂ ਗਈ। ਨਹੀਂ ਫਿਰ ਮੈਨੂੰ ਲਿਆ ਦਿਓ ਕੋਈ ਵਧੀਆ ਘਰ ਦੀ ਧੀ ਰਾਣੀ ਕੋਈ।
ਕੀ ਕਹਿੰਦਾ ਸੀਗਾ ਪੁੱਤਰ ਇਹ?
ਇਹ ਤਾਂ ਐ ਕਹਿੰਦਾ ਸੀ ਵੀ ਤੇਰੀ ਭੈਣ ਦਾ ਰਿਸ਼ਤਾ ਕਰਾ ਦੇ।
ਕਰਾ ਦੇ ਪੁੱਤਰ, ਕੋਈ ਹੋਰ ਘਰ ਤੁਰ ਪਊਗਾ ਆਪਣਾ, ਕਰ ਲਿਆ ਕਰੋਗੇ ਇਕੱਠੇ ਕੰਮ।
ਹਾਂ, ਕਰਾ ਦੇ ਇਹਨਾਂ ਨੂੰ ਰਿਸ਼ਤਾ। ਬੇ ਤੈਨੂੰ ਸੁਣਦਾ ਨੀ Amali ਕੀ ਕਹੀ ਜਾਂਦਾਗਾ?
ਕੀ ਕਹਿੰਦਾ ਹੁਣ Amali?
ਉਹ ਕਹਿੰਦਾ ਮੈਂ ਢਾਬੇ ਤੇ ਪਤਾ ਨੀ ਕਿਹਦੀ ਗੱਲ ਕਰੀ ਜਾਂਦਾਗਾ ਵੀ ਮੈਂ ਲੈ ਕੇ ਆਉਂਗਾ, ਜੇ ਉਹਨੇ ਕੋਈ ਹੋਰ ਲਿਆਂਦੀ ਮੈਂ ਨੀ ਇੱਥੇ ਰਹਿੰਦੀ ਹੈਗੀ ਗੀ।
ਉਹ ਯਾਰ ਕਿਤੇ ਨਹੀਂ ਲਿਆਉਂਦਾ ਉਹ, ਵੱਧ ਘੱਟ ਖਾ ਲਈ ਹੋਣੀ, ਉਹ ਡੱਕਿਆ ਮਾਰੀ ਜਾਂਦਾ ਯਾਰ।
ਮੈਂ ਤਾਂ ਤੁਹਾਨੂੰ ਦੱਸਤਾ, ਜੇ ਉਹ ਲਿਆਏ ਮੈਂ ਨੀ ਇੱਥੇ ਰਹਿੰਦੀ ਹੈਗੀ ਗੀ।
ਉਹ ਕਿਧਰੇ ਨਹੀਂ ਲਿਆਉਂਦਾ, ਮੈਂ ਕਰਦਾ ਗੱਲ ਉਹਦੇ ਨਾਲ, ਤੂੰ ਟੈਨਸ਼ਨ ਨਾ ਲਿਆ ਕਰ ਉਹਦੀ ਗੱਲ ਉੱਪਰ ਦੀ ਜਾਣ ਦੇ, ਤੂੰ ਬਸ ਇਹ ਗੱਲਾਂ 'ਚ ਉਹਦੇ ਤੰਤ ਹੀ ਨਹੀਂ ਹੈਗਾ।
ਤੈਨੂੰ ਐ ਕਹਿ ਕੇ ਰਿਸ਼ਤਾ ਲੈਤਾ ਸੀ ਵੀ Amali ਵਾਲਾ ਹਿੱਸਾ ਵੀ ਤੈਨੂੰ ਆਊਗਾ, ਜੇ Amali ਦਾ ਵਿਆਹ ਹੋ ਗਿਆ ਮੈਂ ਨੀ ਇੱਥੇ ਰਹਿੰਦੀ ਹੈਗੀ, ਸਾਰੀ ਜ਼ਮੀਨ ਤਾਂ ਉਹਦੇ ਕੋਲੇ ਜਾਊਗੀ।
ਉਹ ਨਹੀਂ ਹੁੰਦਾ Amali ਦਾ, ਟੈਨਸ਼ਨ ਨਾ ਲੈ ਤੂੰ, ਬੇਫਿਕਰ ਹੋ ਕੇ ਕੰਮ ਕਰ ਆਪਦਾ।
ਮੈਨੂੰ ਪਤਾ Amali ਦਾ ਰਿਸ਼ਤਾ ਤਾਂ ਹੋਊਗਾ, ਮੈਂ ਇਹਨਾਂ ਕੋਲ ਕੀ ਬਚੂਗਾ, ਮੈਂ ਤਾਂ ਆਪਦਾ ਪਿੰਡ ਹੀ ਵਗ।